ਮੋਗਾ ਬਰਨਾਲਾ ਰੋਡ ਤੇ ਵਾਪਰਿਆ ਸੜਕ ਹਾਦਸਾ, ਪਿੱਛੋਂ ਆ ਰਹੀ ਕਾਰ ਨੇ ਮੋਟਰਸਾਈਕਲ ਨੂੰ ਮਾਰੀ ਟੱਕਰ। ਆਓ ਤੁਹਾਨੂੰ ਲੈ ਚੱਲਦੇ ਹਾਂ ਪੂਰੀ ਖਬਰ ਵੱਲ। ਬਰਨਾਲਾ ਰੋਡ ਤੇ ਪਿੰਡ ਧੂਰਕੋਟ ਟਾਹਲੀਵਾਲਾ ਦੇ ਕੋਲ ਅੱਗੇ ਜਾ ਰਹੇ ਬਾਈਕ ਨੂੰ ਜ਼ਬਰਦਸਤ ਟੱਕਰ ਮਾਰੀ। ਟੱਕਰ ਇੰਨੀ ਭਿਆਨਕ ਸੀ ਕਿ ਬਾਈਕ ਚਾਲਕ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਦੂਜਾ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਐਸਐਸਐਫ ਦੀ ਟੀਮ ਨੇ ਇਲਾਜ ਲਈ ਮੋਗਾ ਦੇ ਸਰਕਾਰੀ ਹਸਪਤਾਲ 'ਚ ਦਾਖਲ ਕਰਵਾਇਆ। ਮ੍ਰਿਤਕ ਦੀ ਪਛਾਣ ਮੋਗਾ ਦੇ ਪਿੰਡ ਤਖਤੂਪੁਰਾ ਦੇ ਰਹਿਣ ਵਾਲੇ ਵਜੋਂ ਹੋਈ। ਮੌਕੇ ਤੇ ਪਹੁੰਚੇ ਸਰਪੰਚ ਅਤੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਮ੍ਰਿਤਕ ਦਾ ਨਾਂ ਰਣਜੀਤ ਸਿੰਘ ਸੀ, ਜੋ ਕਿ ਪਿੰਡ ਤਖਤੂਪੁਰਾ ਦਾ ਰਹਿਣ ਵਾਲਾ ਸੀ ਅਤੇ ਹਲਵਾਈ ਦਾ ਕੰਮ ਕਰਦਾ ਸੀ। ਰਣਜੀਤ ਸਿੰਘ ਆਪਣੇ ਸਾਥੀ ਵਿਕਾਸ ਯਾਦਵ ਦੇ ਨਾਲ ਦਵਾਈ ਲੈ ਕੇ ਮੋਗਾ ਤੋਂ ਵਾਪਸ ਆ ਰਹੇ ਸਨ। ਰਸਤੇ 'ਚ ਪਿੱਛੇ ਆ ਰਹੀ ਕਾਰ ਨੇ ਉਹਨਾਂ ਦੀ ਬਾਈਕ ਨੂੰ ਟੱਕਰ ਮਾਰੀ, ਜਿਸ ਕਾਰਨ ਰਣਜੀਤ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਵਿਕਾਸ ਯਾਦਵ, ਜੋ ਕਿ ਬਾਈਕ ਦੇ ਪਿੱਛੇ ਬੈਠਾ ਸੀ, ਉਹ ਗੰਭੀਰ ਜ਼ਖਮੀ ਹੋ ਗਿਆ। ਉਸ ਨੂੰ ਇਲਾਜ ਲਈ ਸਰਕਾਰੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਪਰਿਵਾਰਕ ਮੈਂਬਰਾਂ ਨੇ ਕਾਰ ਚਾਲਕ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ। ਇਸ ਮਾਮਲੇ ਵਿੱਚ ਥਾਣਾ ਇੰਚਾਰਜ ਗੁਰਵਿੰਦਰ ਸਿੰਘ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਪਿੱਛੋਂ ਆ ਰਹੀ ਕਾਰ ਨੇ ਅੱਗੇ ਜਾ ਰਹੇ ਮੋਟਰਸਾਈਕਲ ਸਵਾਰ ਨੂੰ ਟੱਕਰ ਮਾਰੀ। ਟੱਕਰ ਇੰਨੀ ਤੇਜ਼ ਸੀ ਕਿ ਰਣਜੀਤ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਵਿਕਾਸ ਯਾਦਵ ਗੰਭੀਰ ਜ਼ਖਮੀ ਹੋ ਗਿਆ। ਉਸ ਨੂੰ ਇਲਾਜ ਲਈ ਮੋਗਾ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਮ੍ਰਿਤਕ ਰਣਜੀਤ ਸਿੰਘ ਦੀ ਡੈੱਡ ਬਾਡੀ ਨੂੰ ਪੋਸਟਮਾਰਟਮ ਲਈ ਹਸਪਤਾਲ ਭੇਜ ਦਿੱਤਾ ਗਿਆ ਅਤੇ ਅਤੇ ਕਾਰ ਚਾਲਕ ਨੂੰ ਕਾਬੂ ਕਰ ਲਿਆ ਗਿਆ ਹੈ। ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਜੋ ਬਣਾਈ ਜੋ ਬਣਦੀ ਕਾਰਵਾਈ ਹੋਵੇਗੀ, ਉਹ ਕੀਤੀ ਜਾਵੇਗੀ।
ਹਾਂਜੀ, ਕੀ ਨਾਮ ਆ ਤੁਹਾਡਾ?
ਜਸਵੀਰ ਸਿੰਘ।
ਜਿਹਨੇ ਡੈਥ ਹੋਈ ਆ, ਕੀ ਲੱਗਦੀ ਤੁਹਾਡੇ?
ਤਾਇਆ ਮੇਰਾ।
ਅ, ਕੀ ਕਾਰਨ ਬਣਿਆ?
ਫੋਨ ਆਇਆ ਸੀਗਾ ਕਿ ਐਕਸੀਡੈਂਟ ਹੋ ਗਿਆ, ਮੋਟਰਸਾਈਕਲ ਨੂੰ ਪਿੱਛੋਂ ਹਿੱਟ ਕੀਤਾ ਗੱਡੀ ਨੇ।
ਹੂੰ ਜੀ।
ਮੈਂ ਵੀ ਗੱਡੀ ਬਾਹਲੀ ਸਪੀਡ 'ਚ ਸੀਗੀ।
ਕਿੰਨੇ ਮੈਂਬਰ ਆ ਪਰਿਵਾਰ ਦੇ?
ਆ ਤਿੰਨ, ਚੌਥਾ ਇਹ ਸੀਗਾ।
ਜੀ, ਅੱਜ ਕਿਵੇਂ ਆਈ ਸੀ ਇੱਧਰ?
ਇੱਧਰ ਦਵਾਈ ਲੈਣ ਚੱਲੇ ਸੀਗੇ।
ਜੀ।
ਦ- ਘਰ ਦੇ ਕਹਿੰਦੇ ਦਵਾਈ ਲੈਣ ਚੱਲੇ ਸੀ ਮੋਗੇ।
ਹੂੰ ਕੀ ਮੰਗ ਕਰਦੇ ਹੋ?
ਮੰਗ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ।
ਰਜਿੰਦਰ ਸਿੰਘ ਜੀ।
ਰਜਿੰਦਰ ਜੀ, ਅ, ਜਿਹਨੇ ਡੈਥ ਹੋਈ, ਕੀ ਲੱਗਦੀ ਤੁਹਾਡੇ?
ਮੇਰੇ ਬ੍ਰਦਰ ਆ।
ਅ, ਕਿੱਦਾਂ ਦਾ ਪਰਿਵਾਰ ਸੀਗਾ ਔਰ ਕਿਵੇਂ ਆਏ ਸੀ ਇੱਧਰ ਇਹ?
ਪਰਿਵਾਰ ਤਾਂ ਨਾਰਮਲ ਹੀ ਆ, ਦੋ ਬੇਟੇ ਪਹਿਲਾਂ ਮਰ ਗਏ ਦੇ।
ਜੀ।
ਇਹ ਦਵਾਈ ਲੈਣ ਚੱਲੇ ਸੀ ਮੋਗੇ ਨੂੰ।
ਜੀ।
ਹਾਂ, ਮਗਰੋਂ ਮਾਰੀ ਗੱਡੀ।
ਹੂੰ ਕਿੰਨੇ ਟਾਈਮ ਬਾਅਦ ਤੁਹਾਨੂੰ ਪਤਾ ਲੱਗਿਆ?
ਅਸੀਂ ਤਾਂ ਬਾਹਰ ਗਏ ਸੀ, ਬਰਿੰਡੇ ਗਏ ਸੀ, ਤਾਂ ਹੁਣ ਬਾਅਦ ਚ ਪਤਾ ਲੱਗਾ ਘੰਟੇ ਬਾਅਦ।
ਜੀ।
ਹਾਂਜੀ।
ਪ੍ਰਸ਼ਾਸਨ ਕੀ ਕਾਰਵਾਈ ਕਰ ਰਿਹਾ ਹੁਣ?
ਕਰੀ ਜਾਂਦੇ ਹੁਣ ਕਾਰਵਾਈ, ਲੈ ਕੇ ਗਏ ਵੇ ਉਹਨਾਂ ਨਾਲ।
ਜੀ, ਕੀ ਮੰਗ ਕਰਦੇ ਹੋ?
ਮੰਗ ਤਾਂ ਸੁਣ- ਆਹ ਸੁਣਵਾਈ ਹੋਣੀ ਚਾਹੀਦੀ ਸਾਡੀ ਵਧੀਆ।
ਪਰਿਵਾਰ ਦੇ ਵਿੱਚ ਕੌਣ ਕੌਣ ਆ ਜੀ ਇਹਨਾਂ ਦਾ?
ਪਰਿਵਾਰ ਇਕੱਲਾ ਹੀ ਕਮਾਉਣ ਵਾਲਾ ਇਹ, ਬਸ ਹੁਣ ਤਾਂ ਬੁੜੀਆਂ ਹੀ ਰਹਿ ਗਈਆਂ ਦੋ।
ਜੀ।
ਇਹਨਾਂ ਜੀ ਇੱਕ ਸਾਡੇ ਇੱਥੋਂ ਦੇ ਹੈਗੇ ਨੇ ਰਣਜੀਤ ਸਿੰਘ ਜੀ ਨੇ ਤਖਤੂਪੁਰੇ ਦੇ, ਇਹ ਆਪਣੇ ਹਲਵਾਈ ਦਾ ਕੰਮ ਕਰਦੇ ਨੇ।
ਜੀ।
ਇਹਨਾਂ ਦੇ ਨਾਲ ਇੱਕ ਇਹਨਾਂ ਦੇ ਮੁੰਡਾ ਸੀਗਾ ਵਿਕਾਸ ਯਾਦਵ।
ਜੀ।
ਇਹ ਮੋਟਰਸਾਈਕਲ ਤੇ ਆ ਰਹੇ ਸੀਗੇ।
ਜਦੋਂ ਮੋਟਰਸਾਈਕਲ ਤੇ ਇੱਧਰੋਂ ਬੱਧਨੀ ਸਾਈਡ ਤੋਂ ਜਾ ਰਿਹਾ ਸੀ ਮੋਗੇ ਨੂੰ, ਤੇ ਇਨ ਦਾ ਮੀਨ ਟਾਈਮ ਕਿਤੇ ਪਿੱਛੋਂ ਇਹ ਜਿਹੜੀ ਆ ਗੱਡੀ ਖੜੀ ਹੈ ਨੈਕਸਾ, ਇਹ- ਇਹਦਾ ਨੰਬਰ ਹੈਗਾ ਪੀ ਬੀ ਗਿਆਰਾਂ ਸੀ ਐਲ ਪੱਚੀ ਪੰਤਾਲੀ।
ਜੀ। ਜੀ।
ਇਹਨੇ ਡਰਾਈਵਰ ਨੇ ਲਿਆ ਕੇ ਬੜੀ ਬੁਰੀ ਤਰ੍ਹਾਂ ਲਾਪਰਵਾਹੀ ਦੇ ਨਾਲ ਇਹਨਾਂ ਨੂੰ ਪਿੱਛੋਂ ਹਿੱਟ ਕੀਤਾ।
ਜੀ।
ਉਹ ਪਿੱਛੋਂ ਹਿੱਟ ਕਰਨ ਦੇ ਨਾਲ ਇਹ ਜਿਹੜਾ ਮੁੰਡਾ ਸੀਗਾ ਆਪਣਾ ਰਣਜੀਤ ਸਿੰਘ, ਇਹਦੀ ਔਨ the spot death ਹੋ ਗਈ ਆ। ਜਿਹੜਾ ਵਿਕਾਸ ਯਾਦਵ ਆ, ਉਹ ਇੰਜਰਡ ਹੋ ਗਿਆ, ਉਹਨੂੰ ਉੱਥੇ ਮੋਗੇ ਭੇਜਤਾ ਐਂਬੂਲੈਂਸ ਦਾ ਇੰਤਜ਼ਾਮ ਕਰਕੇ।
ਜੀ।
ਬਾਕੀ ਅਸੀਂ ਕਰ ਰਹੇ ਹਾਂ ਕਾਰਵਾਈ, ਕੇਸ ਰਜਿਸਟਰ ਕਰਕੇ ਤੇ ਇਹਦੀ ਅਰੈਸਟ ਪਾ ਲਾਂਗੇ।
ਅ,
ਬੰਦਾ ਡਰਾਈਵਰ ਕਾਬੂ ਕਰ ਲਿਆ।
ਜੀ, ਅ, ਰਣਜੀਤ ਸਿੰਘ ਕਿੱਥੋਂ ਦਾ ਸੀਗਾ ਜੀ ਰਹਿਣ ਵਾਲਾ?
ਇਹ ਤਖਤੂਪੁਰੇ ਦਾ ਜੀ, ਹਲਵਾਈ ਦਾ ਕੰਮ ਕਰਦਾ ਸੀ, ਜਿਵੇਂ ਪਿੰਡਾਂ 'ਚ ਨਹੀਂ ਆਮ ਕੰਟਰੈਕਟ ਬੇਸ ਤੇ ਕਰਦੇ ਨੇ ਠੇਕੇ ਤੇ, ਹਲਵਾਈ ਦਾ ਕੰਮ ਕਰਦਾ ਸੀ ਵਿਆਹ ਸ਼ਾਦੀਆਂ 'ਚ।
ਜੀ। ਜੀ। ਜੀ, ਉਹ ਡੈੱਡ ਬੋਡੀ ਸਰ ਇਸ ਵਕਤ ਕਿੱਥੇ ਹੈ ਜੀ?
ਡੈੱਡ ਬੋਡੀ ਭੇਜਤੀ ਹੈ ਜੀ ਉੱਥੇ ਸਿਵਲ ਹਸਪਤਾਲ ਮੋਗੇ।
ਜੀ।
ਮੈਨੂੰ ਜੀ ਇਹ ਆਪਣੇ ਅ, ਤੁਹਾਡੇ ਮੀਡੀਆ ਦੇ ਬਾਰੇ ਪਤਾ ਲੱਗਿਆ ਸੀਗਾ, ਕਾਲ ਆਈ ਸੀਗੀ ਵੀ ਇੱਥੇ ਐਕਸੀਡੈਂਟ ਹੋਇਆ ਰੋਡ ਤੇ।
ਜੀ।
ਅਸੀਂ ਇਮੀਡੀਏਟਲੀ ਫਿਰ ਪਰਿਵਾਰ ਨੂੰ ਇਤਲਾਹ ਕੀਤੀ ਤੇ ਉੱਥੇ ਮੌਕੇ ਤੇ ਪਹੁੰਚੇ ਤੇ ਇਹਦੀ ਮਤਲਬ ਲੜਕੇ ਦੀ ਮੌਕੇ ਦੀ ਮੌਤ ਹੋ ਗਈ।
ਜੀ।
ਤੇ ਜਿਹੜੀ ਗੱਡੀ ਸੀਗੀ ਇਹ ਪਟਿਆਲੇ ਦੀ ਸੀਗੀ ਤੇ ਇਹ ਮੋਟਰਸਾਈਕਲ ਦੇ ਆਪਣੇ ਤੇ ਮੋਗੇ ਜਾ ਰਹੇ ਸੀਗੇ ਤੇ ਗੱਡੀ ਨੇ ਪਿੱਛੋਂ ਸਪੀਡ ਜ਼ਿਆਦਾ ਹੋਣ ਦੇ ਕਾਰਨ ਗੱਡੀ ਨੇ ਪਿੱਛੋਂ ਹਿੱਟ ਕੀਤਾ ਤੇ ਜਿਹੜਾ ਬੰਦਾ ਪਿੱਛੇ ਬੈਠਾ ਸੀਗਾ ਰਣਜੀਤ ਸਿੰਘ ਸਾਡੇ ਪਿੰਡ ਦਾ, ਉਹ ਕਾ- ਤਕਰੀਬਨ ਪੰਦਰਾਂ ਫੁੱਟ ਉੱਪਰ ਜਾ ਕੇ ਥੱਲੇ ਆ ਕੇ ਉਹਦਾ ਰੋਡ ਤੇ ਸਿਰ ਲੱਗਿਆ, ਉਹਦੇ ਔਨ the spot ਹੀ ਮੌਤ ਹੋ ਗਈ ਉਹਦੀ।
ਜੀ। ਜੀ। ਹੂੰ। ਹਾਂ। ਜੀ।
ਜਿਹੜਾ ਦੂਸਰਾ ਬੰਦਾ ਮੋਟਰਸਾਈਕਲ ਚਾਲਕ ਸੀਗਾ, ਉਹਨੂੰ ਮੋਗੇ ਲੈ ਕੇ ਗਿਆ, ਉਹਦੇ ਉਹਦੇ ਸਿਰ 'ਚ ਵੀ ਕਾਫੀ ਸੱਟ ਆ।
ਜੀ। ਹਾਂਜੀ। ਜੀ, ਔਰ ਪਰਿਵਾਰ ਇੱਥੇ ਪਹੁੰਚਿਆ ਜੀ, ਪਰਿਵਾਰ ਦਾ ਕਹਿਣਾ ਕਿ ਜਿਹੜਾ ਅ, ਚਲਾ ਰਿਹਾ ਸੀਗਾ ਅ, ਕਾਰ ਸਵਾਰ, ਉਹ ਗੁਰਸਿੱਖ ਸੀ, ਕਹਿੰਦੇ ਕੁਝ ਕਹਿ ਰਹੇ ਸੀ ਉਹਨਾਂ ਨੂੰ ਲੈ ਕੇ, ਕੀ ਮਾਮਲਾ ਜੀ?
ਆ ਜੀ, ਉਹ ਯਾਨੀ ਕਿ ਮੰਨ ਲਓ ਇਦਾਂ ਨਹੀਂ ਕਹਿ ਸਕਦੇ ਵੀ ਕੋ- ਕੋਈ ਮੰਨ ਲਓ ਛੋਟੀ ਉਮਰ ਦਾ ਲੜਕਾ ਸੀ ਜਾਂ ਕੋਈ ਨਸ਼ੇ ਦੇ ਵਿੱਚ ਸੀਗਾ, ਮੈਚੁਰ ਬੰਦਾ ਸੀਗਾ।
ਜੀ।
ਐਕਚੁਅਲੀ ਪ੍ਰੋਬਲਮ ਕੀ ਸੀ, ਉਹਦੇ ਕੋਲ ਆਟੋਮੈਟਿਕ ਹੈਂਡੀਕੈਪਟ ਵਾਲੀ ਗੱਡੀ ਸੀਗੀ।
ਜੀ।
ਉਹਦੇ ਕਾਰਨ ਮੇਰਾ ਖਿਆਲ ਆ ਵੀ ਉਹ ਹੈਂਡੀਕੈਪਟ ਬੰਦੇ ਵਾਸਤੇ ਗੱਡੀ ਤਿਆਰ ਕੀਤੀ ਸੀ। ਉਹ ਨਾਰਮਲ ਬੰਦਾ ਸੀਗਾ, ਉਹ ਬ੍ਰੇਕ ਨਹੀਂ ਲੱਗੇ ਉਹ ਤੋਂ।
ਜੀ।
ਉਹ ਬ੍ਰੇਕ ਨਾ ਲੱਗਣ ਦੇ ਕਾਰਨ ਬਿਲਕੁਲ ਕੋਈ ਗੱਡੀ ਦੇ ਮਤਲਬ ਟਾਇਰਾਂ ਦੀ ਕੋਈ ਲਾਈਨ ਵਗੈਰਾ ਨਹੀਂ ਦਿਸਦੀ ਵੀ ਕਿਤੇ ਬ੍ਰੇਕ ਲੱਗੇ ਹੋਣ, ਉਹਦੇ ਕਰਕੇ ਹਾਦਸਾ ਵਾਪਰਿਆ।
ਹੂੰ। ਜੀ।
ਔਰ ਜਿਹੜਾ ਇਹ ਰਣਜੀਤ ਸਿੰਘ ਦੀ ਮੌਤ ਹੋਈ ਆ, ਇਹਦੇ ਪਹਿਲਾਂ ਦੋ ਬੇਟਿਆਂ ਦੀ ਮੌਤ ਹੋ ਚੁੱਕੀ ਹੈ, ਨੌਜਵਾਨ ਬੇਟਿਆਂ ਦੀ।
ਹੂੰ।
ਹੁਣ ਇਹਦੀ ਮੌਤ ਹੋ ਗਈ ਕਿਉਂਕਿ ਘਰ ਦੇ ਵਿੱਚ ਕਮਾਉਣ ਵਾਲਾ ਇਹ ਇਕੱਲਾ ਇਨਸਾਨ ਹੀ ਸੀਗਾ।
ਜੀ। ਕਿਸ ਚੀਜ਼ ਦਾ ਕੰਮ ਕਰਦੇ ਸੀ ਜੀ?
ਇਹ ਹਲਵਾਈ ਦਾ ਕੰਮ ਕਰਦਾ ਸੀਗਾ ਬੱਧਨੀ ਕਲਾਂ ਹੋਟਲ ਦੇ ਉੱਤੇ ਤੇ ਬਾਕੀ ਵਿਆਹਾਂ ਦੇ ਉੱਤੇ ਥੋੜਾ ਬਹੁਤਾ ਛੋਟਾ ਮੋਟਾ ਆਪਦਾ ਹਲਵਾਈ ਦਾ ਕੰਮ ਕਰਦਾ ਸੀਗਾ।
ਜੀ। ਅੱਜ ਇੱਧਰ ਪ੍ਰੋਗਰਾਮ ਤੇ ਜਾ ਰਹੇ ਸੀ?
ਨਹੀਂ, ਮੋਗੇ ਦਵਾਈ ਲੈਣ ਜਾ ਰਿਹਾ ਸੀ।
ਜੀ, ਔਰ ਪ੍ਰਸ਼ਾਸਨ ਇੱਥੇ ਪਹੁੰਚਿਆ ਜੀ, ਕੀ ਕਹਿਣਾ ਉਹਨਾਂ ਦਾ?
ਪ੍ਰਸ਼ਾਸਨ ਐਸਓ ਸਾਹਿਬ ਪਹੁੰਚੇ ਨੇ, ਥਾਣਾ ਮਹਿਣੇ ਦੇ ਹੋਰ ਅਧਿਕਾਰੀ ਪਹੁੰਚੇ ਨੇ, ਉਹਨਾਂ ਨੇ ਬੋਡੀ ਦੀ ਸ਼ਨਾਖਤ ਕੀਤੀ ਹੈ ਤੇ ਔਰ ਜਿਹੜੀ ਕਾਗਜ਼ੀ ਕਾਰਵਾਈ ਉਹ ਕਰਨਗੇ। ਥਾਣੇ ਦੇ ਵਿੱਚ ਜਿਹੜਾ ਡ- ਗੱਡੀ ਚਾਲਕ ਸੀ ਉਹਨੂੰ ਕਸਟਡੀ ਦੇ ਵਿੱਚ ਲੈ ਲਿਆ, ਗੱਡੀ ਥਾਣੇ ਵਾਲੇ ਆਪਣੀ ਕਸਟਡੀ 'ਚ ਲੈਣਗੇ, ਉਹ ਤੋਂ ਬਾਅਦ ਜਿਹੜੀ ਫਰਦਰ ਕਾਰਵਾਈ ਉਹ ਕਰਨਗੇ।
ਜੀ। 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 ਡੈੱਡ ਬੋਡੀ ਕਿੱਥੇ ਹੈ ਜੀ ਹੁਣ?
ਡੈੱਡ ਬੋਡੀ ਨੂੰ ਹੁਣੀ ਆਪਣੇ ਅ, ਲੈ ਕੇ ਗਏ ਨੇ ਮੋਗੇ ਲੈ ਕੇ ਸਿਵਲ ਹਸਪੀਟਲ ਦੇ।
ਜੀ, ਪਰਿਵਾਰ ਕੀ ਮੰਗ ਕਰਦਾ ਜੀ?
ਪਰਿਵਾਰ ਤਾਂ ਇਨਸਾਫ ਦੀ ਮੰਗ ਹੀ ਕਰਦਾ ਜੀ ਵੀ ਜਿਹੜਾ ਦੋਸ਼ੀ ਆ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ, ਵੀ ਤਾਂ ਕਿ ਅੱਗੇ ਤੋਂ ਇਦਾਂ ਦੇ ਹਾਦਸੇ ਹੋਰ ਨਾ ਹੋਣ, ਕਿਉਂਕਿ ਜੇ ਨਾਰਮਲ ਬੰਦੇ ਦੇ ਗੱਡੀ ਚਲਾਉਣ ਵਾਲੀ ਹੁੰਦੀ ਤਾਂ ਇਹ ਹਾਦਸਾ ਨਹੀਂ ਹੋਣਾ ਸੀਗਾ।
ਜੀ।